ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਬਹਿਬਲ ਕਲਾਂ ਗੋਲੀ ਕਾਂਡ ਦੀ ਅਗਵਾਈ ਕਰ ਰਹੇ ਭਾਈ ਸੁਖਰਾਜ ਦੇ ਬਾਂਹ ਦੇ ਉੱਤੇ ਗੋਲੀ ਵੱਜੀ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਆਪਣੀ ਉਹ ਰਿਵਾਲਵਰ ਸਾਫ਼ ਕਰ ਰਹੇ ਸੀ ਤਾਂ ਟ੍ਰਿਗਰ ਦੱਬਿਆ ਗਿਆ ਤੇ ਉਹਨਾਂ ਦੀ ਬਾਂਹ ਦੇ ਉੱਤੇ ਗੋਲੀ ਵੱਜੀ ਹੈ। ਹਾਲਾਂਕਿ ਉਹਨਾਂ ਦੀ ਸਿਹਤ ਠੀਕ ਦੱਸੀ ਜਾ ਰਹੀ ਹੈ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ।
ਜਿਹੜਾ ਫਾਇਰ ਦਾ ਹੋਇਆ ਮਾਮਲਾ,
ਰਿਵਾਲਵਰ ਰਿਵਾਲਵਰ ਸਾਫ਼ ਕਰਦਾ ਸੀ ਬਾਈ, ਸਾਫ਼ ਕਰਦੇ ਆ ਉਹਦੇ ਨਾਲ ਉਹ ਪ੍ਰੈਸ ਹੋ ਗਿਆ ਤੇ ਉਹਦੇ ਕਰਕੇ ਬਾਂਹ 'ਚੋਂ ਜਿਹੜੀ ਉਹ ਕੋਈ ਦਿੱਕਤ ਨਹੀਂ ਆ, ਵੱਡੀ ਗੱਲ ਨਹੀਂ ਆ, ਠੀਕ ਆ ਬਸ।
ਤਬੀਅਤ ਕਿਵੇਂ?
ਉਹ ਠੀਕ ਆ ਬਾਈ, ਵਧੀਆ, ਚੜ੍ਹਦੀ ਕਲਾ।
ਇਹ ਚੱਲੀ ਕਿਵੇਂ ਗੋਲੀ?
ਉਹ ਸਾਫ਼ ਕਰ ਰਿਹਾ ਸੀ, ਮੈਂ ਦੱਸ ਰਿਹਾ ਤੁਹਾਨੂੰ ਉਹਦੇ ਕਰਕੇ।
ਇਹ ਲੱਗੀ ਕਿੱਥੇ ਸੀ?
ਬਾਂਹ 'ਚ ਆ ਬਾਈ, ਬਾਂਹ 'ਚ, ਕੂਹਣੀ ਤੋਂ ਥੱਲੇ।
ਬਾਂਹ ਦੇ ਅੰਦਰ ਗਈ ਜਾਂ ਬਾਹਰ?
ਉਹਨਾਂ ਨੇ ਉੱਪਰਲੇ ਮਾਸ ਦੇ ਚ ਹੀ ਆ, ਬਾਹਰੋਂ ਕੋਈ ਵੱਡੀ ਗੱਲ ਨਹੀਂ ਵੀਰੇ।
ਤੇ ਤੁਰੰਤ ਫਿਰ ਤੁਹਾਨੂੰ ਇੱਥੇ ਫਰੀਦਕੋਟ ਲੈ ਕੇ ਆਏ?
ਹਾਂਜੀ ਹਾਂਜੀ, ਫਰੀਦਕੋਟ।
ਸੋ ਜਿਵੇਂ ਤੁਸੀਂ ਸੁਣਿਆ, ਭਾਈ ਸੁਖਰਾਜ ਵੱਲੋਂ ਵੀ ਕਿਹਾ ਜਾ ਰਿਹਾ ਵੀ ਮੈਂ ਠੀਕ ਹਾਂ ਤੇ ਰਿਵਾਲਵਰ ਸਾਫ਼ ਕਰਦੇ ਹੋਏ ਬਾਂਹ ਤੇ ਗੋਲੀ ਵੱਜੀ ਸੀਗੀ। ਬਹਿਬਲ ਕਲਾਂ ਗੋਲੀ ਕਾਂਡ ਦੀ ਅਗਵਾਈ ਕਰ ਰਹੇ ਭਾਈ ਸੁਖਰਾਜ ਦੇ ਬਾਂਹ ਦੇ ਉੱਤੇ ਗੋਲੀ ਵੱਜੀ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਆਪਣੀ ਉਹ ਰਿਵਾਲਵਰ ਸਾਫ਼ ਕਰ ਰਹੇ ਸੀ ਤਾਂ ਟ੍ਰਿਗਰ ਦੱਬਿਆ ਗਿਆ ਤੇ ਉਹਨਾਂ ਦੀ ਬਾਂਹ ਦੇ ਉੱਤੇ ਗੋਲੀ ਵੱਜੀ ਹੈ। ਹਾਲਾਂਕਿ ਉਹਨਾਂ ਦੀ ਸਿਹਤ ਠੀਕ ਦੱਸੀ ਜਾ ਰਹੀ ਹੈ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ।
ਜਿਹੜਾ ਫਾਇਰ ਦਾ ਹੋਇਆ ਮਾਮਲਾ,
ਰਿਵਾਲਵਰ ਰਿਵਾਲਵਰ ਸਾਫ਼ ਕਰਦਾ ਸੀ ਬਾਈ, ਸਾਫ਼ ਕਰਦੇ ਆ ਉਹਦੇ ਨਾਲ ਉਹ ਪ੍ਰੈਸ ਹੋ ਗਿਆ ਤੇ ਉਹਦੇ ਕਰਕੇ ਬਾਂਹ 'ਚੋਂ ਜਿਹੜੀ ਉਹ ਕੋਈ ਦਿੱਕਤ ਨਹੀਂ ਆ, ਵੱਡੀ ਗੱਲ ਨਹੀਂ ਆ, ਠੀਕ ਆ ਬਸ।
ਤਬੀਅਤ ਕਿਵੇਂ?
ਉਹ ਠੀਕ ਆ ਬਾਈ, ਵਧੀਆ, ਚੜ੍ਹਦੀ ਕਲਾ।
ਇਹ ਚੱਲੀ ਕਿਵੇਂ ਗੋਲੀ?
ਉਹ ਸਾਫ਼ ਕਰ ਰਿਹਾ ਸੀ, ਮੈਂ ਦੱਸ ਰਿਹਾ ਤੁਹਾਨੂੰ ਉਹਦੇ ਕਰਕੇ।
ਇਹ ਲੱਗੀ ਕਿੱਥੇ ਸੀ?
ਬਾਂਹ 'ਚ ਆ ਬਾਈ, ਬਾਂਹ 'ਚ, ਕੂਹਣੀ ਤੋਂ ਥੱਲੇ।
ਬਾਂਹ ਦੇ ਅੰਦਰ ਗਈ ਜਾਂ ਬਾਹਰ?
ਉਹਨਾਂ ਨੇ ਉੱਪਰਲੇ ਮਾਸ ਦੇ ਚ ਹੀ ਆ, ਬਾਹਰੋਂ ਕੋਈ ਵੱਡੀ ਗੱਲ ਨਹੀਂ ਵੀਰੇ।
ਤੇ ਤੁਰੰਤ ਫਿਰ ਤੁਹਾਨੂੰ ਇੱਥੇ ਫਰੀਦਕੋਟ ਲੈ ਕੇ ਆਏ?
ਹਾਂਜੀ ਹਾਂਜੀ, ਫਰੀਦਕੋਟ।
ਸੋ ਜਿਵੇਂ ਤੁਸੀਂ ਸੁਣਿਆ, ਭਾਈ ਸੁਖਰਾਜ ਵੱਲੋਂ ਵੀ ਕਿਹਾ ਜਾ ਰਿਹਾ ਵੀ ਮੈਂ ਠੀਕ ਹਾਂ ਤੇ ਰਿਵਾਲਵਰ ਸਾਫ਼ ਕਰਦੇ ਹੋਏ ਬਾਂਹ ਤੇ ਗੋਲੀ ਵੱਜੀ ਸੀਗੀ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।